ਲੈ ਵੱਡੇ ਲਵਾਏ ਈ ਓ।
ਕੀ ਖਾਤਾ ਹੋਏ ਤੂੰ? ਇਹ ਗੋਲ ਗੱਪੇ ਨਿਕਲ।
ਚੱਪਲ ਤੇਰੀ।
ਕੀ ਜੀ ਆ? ਮੈਂ ਦਊਂਗਾ ਕਿੰਨੇ ਨੇ ਆ?
ਆ ਲੈ ਤੇ ਡੋਲ ਲਈ ਤੂੰ। ਓਏ ਕੀ ਆ ਵਾ? ਕੀ ਆ ਵਾ? ਕੁੱਤਾ ਵਾ? ਚੱਲ ਨਹੀਂ ਕੱਖਦਾ।
ਤੂੰ ਚਿੱਠੀਆਂ ਪਾਉਣੀਆਂ?
ਬਾਜ ਓਯੋ ਬਾਜ ਕੁੱਤੀ ਵਾਲਾ ਹੱਥ ਨਹੀਂ ਧੋਤੇ ਓਏ।
ਤੂੰ ਚਿੱਠੀਆਂ ਪਾਉਣੀਆਂ?
ਬਾਜ ਗੋਲ ਗੱਪੇ ਖਵਾਲਣ ਲੱਗਾ, ਪੈਸੇ ਹੈਗੇ ਨਾ? ਆਏ।
ਓਏ ਸਾਲਾ ਆਹ ਟੈਨਸ਼ਨ ਕੋ ਲੈਣਾ, ਮੇਰੇ ਹੁੰਦੇ ਟੈਨਸ਼ਨ ਹੁਣ।
ਮੈਂ ਦੇ ਦੂੰ ਯਾਰ, ਮੈਂ ਦੇ ਦੂੰ।
ਪੌੜੀ ਨੂੰ ਗੱਡੀ ਪਈ।
ਲੈ।
2 ਮਿੰਟ।
2 ਮਿੰਟ।
ਨਾ।
ਓਯੋ ਬਾਈ ਕੁੱਤੀ ਵਾਲਾ ਹੱਥ ਨਹੀਂ ਧੋਤੇ ਓਏ।
ਇਹਨੂੰ ਮਿਠਾ ਲਈ, ਮਿਠਾ ਲਈ, ਮਿਠਾ ਲਈ।
ਸੇਵਾ।
ਫਿਰ ਗੱਡੀ ਲਾ ਦੀ ਰਹੀ।
ਮਿੱਠੀ ਕਰ ਲਈ। ਤੂੰ ਖਾ ਦੇ। ਮੈਂ ਖਾ ਲੈਂਦਾ ਵਾ।
ਲੈ ਭੁੱਖਾ। ਬਾਜਾਂ ਨੂੰ ਪਾਰਟੀ ਦੇਣ ਡਿਆ ਗੋਲ ਗੱਪਿਆਂ ਦੀ ਨਾ ਬਾਜ।
ਪੈਸੇ ਮੈਂ ਦੇਣ ਡਿਆ, ਪਾਰਟੀ ਬਾਜ ਦੇਣ ਡਿਆ, ਠੀਕ ਹੈ ਨਾ?
ਹਾਂ।
ਮੈਂ ਪਰ ਮੈਂ ਤੁਹਾਨੂੰ ਬਾਅਦ ਦੇ ਖਵਾਉਂਗਾ।
ਹੈ।
ਕੀ ਖਵਾਏਗਾ?
ਬਾਅਦ।
ਬਰਥਡੇ।
ਪਾਰਟੀ 300 ਰੁਪਏ ਦੇ, 500 ਰੁਪਏ ਦੀ।
ਅੱਛਾ।
ਐਦਾਂ ਹੀ ਉਹ ਪਾਣੇ।
ਪਾਰਟੀ ਖਾਏਗਾ? ਮਿੱਠੀ ਮਿੱਠੀ ਲਾਈ, ਮਿੱਠੀ ਲਾ ਕੇ ਇਹਨੂੰ ਮਿੱਠੀ ਕੱਲੀ।
ਮੈਂ ਥੋੜੇ ਵਾਰੇ ਦੋ ਹੀ ਖਾਧੇ ਜੋ।
ਇਹਨੂੰ ਖਵਾ, ਬਾਕੀਆਂ ਭਾਵੇਂ ਰਹਿ ਜਾਏ।
ਮੈਂ ਜਦੋਂ ਮੇਰੇ ਅੱਖ ਵਿੱਚ ਵੀ ਪਾਤਾ ਜੀ।
वो तो मैं ग्राहक की वजह से बोल रहा था।
ਪੱਕਾ ਬੜਾ।
ਕੇ ਲੈ।
ਉਹਨਾਂ ਨੂੰ ਦੇ ਮੁੰਡਿਆਂ ਨੂੰ ਯਾਰ।
ਓਏ ਆ ਬਾਜ ਦੇ ਫੈਨ।
ਨਹੀਂ ਬੈਨ ਬਾਜ ਦੇ ਭਰਾ ਸਾਲਿਆ।
ਭਰਾ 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 ਨਾ ਬਾਜ।
ਫੈਨ ਫੂਨ ਨਹੀਂ ਹੈਗਾ ਡਿੱਗਾ, ਸਾਡੇ ਸਾਰੇ ਭਰਾ ਹੀ ਆ। ਕਿਉਂ ਬਾਜ? ਬੈਨ ਹੁੰਦੇ, ਫੈਨ ਹੁੰਦੇ ਆ ਉਹਨਾਂ ਦੇ ਚਮਚਿਆਂ ਦੇ, ਸਾਡੇ ਸਾਰੇ ਭਰਾ ਵਾ। ਕਿਉਂ ਵਾ? ਕੌਣ ਆ ਬਾਈ ਦੱਸ ਓਏ? ਸਾਲਿਆ ਫਿੱਕੇ ਖਾਈ ਜਾਂਦਾ ਵਾ।
ਆ ਵਾ ਪੱਕਾ ਬੜਾ।
ਭਰਾ ਵਾ ਨਾ ਪੱਕਾ?
ਆ।
ਮੈਂ
ਕੱਚਾ।
ਕੱਚਾ ਵਾ।
ਤੂੰ ਕੱਚਾ, ਮੈਂ ਪੱਕਾ ਵਾ।
ਆ ਤਾਂ ਆ ਆ ਆ ਆ ਦੋਵੇਂ ਪੱਕੇ।
आ ले।
ਆ ਦੋਵੇਂ ਪੱਕੇ। ਆ ਆ ਤਿੰਨ ਆ ਆ ਆ ਵੀ ਕੱਚਾ, ਆ ਦੋਵੇਂ ਪੱਕੇ।
ਤੇ ਉਹ ਯਾਰ ਮਗਰਾ।
ਮੈਂ ਬਾਜ ਮੇਰੇ ਵੱਲ ਤੇ ਵੇਖ, ਮੈਂ ਕੀ ਆ?
ਨਾ।
ਪੱਕਾ ਕੱਚਾ?
ਪੱਕਾ।
ਪੱਕਾ ਵਾ ਮੈਂ ਭਰਾ।
ਆ
ਹਾਂ।
ਇਹ ਕੱਚੇ ਕੁੜੀ ਆ ਵੇ।
ਪੱਕਾ।
ਤੇ ਬਾਈ ਮੈਂ ਆਈ
ਹਾਂ ਪੱਕਾ ਵਾ, ਚੱਲ ਠੀਕ ਆ।
ਬਾਈ ਮੈਂ
ਮੈਨੂੰ ਬਾਹਰ।
ਬਸ ਚਾਟ ਫੜੋ ਫੜੋ ਮੁੰਡਿਓ ਗਾਂਹ ਨੂੰ।
ਬਸ।
ਨਾ।
ਬਸ ਬਸ ਖਾ ਤੂੰ।
ਹਾਂ।
ਇੱਧਰ ਵੀ ਬਸ, ਇੱਧਰ ਬਸ ਯਾਰ, ਮਿੱਠੀ ਪਾ ਦੇ।
ਓਕੇ ਆ। ਉਹ ਮੂੰਹ ਲਪੇਟ ਲਿਆ ਬਾਜ ਨੇ।
ਚਾਟ ਮਾਰੋ।
ਚਾਟ ਚਾਟ ਕਰਨੀ ਯਾਰ ਇੱਕ।
ਪਲੇਟ
ਹਾਂ, ਇੱਕੋ ਕਰਨੀ ਬੜੀ ਆ, ਖਾਣੀ ਕਿਸੇ ਨੇ ਨਹੀਂ ਵੇਖਣੀ, ਮੈਨੂੰ ਪਤਾ।
ਬਣਾ।
ਹਾਂ ਓਏ, ਪਹਿਲਾਂ ਘੰਟਾ ਕੁ ਪਹਿਲਾਂ ਇਹ ਜਿਮ ਲਾ ਕੇ ਆਈ ਓਏ।
ਇੰਨੀ ਲੱਗ ਠੀਕ ਹੈ ਜੀ।
ਬਾਜ, ਬਾਜ ਓਏ,
ਤੂੰ ਹਮੇਸ਼ਾ ਲਿਆ
ਬਾਜ, ਆ ਘੰਟਾ ਪਹਿਲਾਂ ਜਿਮ ਲਾ ਕੇ ਆਇਆ ਈ ਉਹ।
तो पैसा
ਘੰਟਾ ਲੈ ਨਾ
ਜਿਮ ਲਾਈ ਆ।
ਕਰ ਦਿਆ।
खाए नहीं।
ਚਾਟ ਕੌਣ ਸਾ?
ਜਿਮ ਤੋਂ ਬਾਅਦ ਸਾਡੀ ਪ੍ਰੋਟੀਨ
खाए नहीं।
ਗੋਲ ਗੱਪੇ ਇੱਕੋ ਲਈ
ਇਹ ਗੱਡੀ ਛੇਤੀ ਕਰ, ਮੇਰੇ ਬੁੱਢੇ ਨੂੰ ਗੁੱਸੇ ਹੋਣਾ ਈ।
ਲੱਗ ਕਰ ਲਾ।
ਛੇਤੀ ਕਰ ਚਾਟ।
ਹੋਰ ਕਿੰਨੇ ਕੁ ਸੋਣਾ?
ਬਾਪੂ ਨੇ ਹੋਣਾ, ਹੋਰ ਕਿੰਨੀ ਕਹਿਣਾ। ਬਾਪੂ ਸਾਡੇ ਦੁਆਲੇ ਹੋਏ ਭਾਵੇਂ ਕਿਤੇ ਗੋਲ ਗੱਪੇ ਖਵਾਤੇ ਓਏ।
ਆਹੋ, ਮੈਂ ਮੁੱਢ ਘਾਟ
ਮਿਰਚ ਪਾਉਣੀ ਘੱਟ ਬਿਲਕੁਲ ਰਹਿ ਨਹੀਂ ਦੇ।
ਮਿਰਚ ਮਾਰੋ, ਮਿਰਚ ਮਾਰੋ। ਇੰਨੀ ਪਾਇਆ ਜਾਏਗਾ ਇੰਨੀ।
ਵੇਖ ਕੀ ਕਹਿਣ ਡਿਆ ਵਾ।
ਇਹ ਨਹੀਂ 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 ਨਹੀਂ।
ਨਹੀਂ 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 ਪਾਉਣੀ ਹੈਗੀ, ਨਹੀਂ ਪਾਉਣੀ ਹੈਗੀ, ਇਹ ਨਿਆਣਾ ਐਂ ਟੱਟੀ ਮੈਂ ਲੱਗਿਆ ਔਖਾ ਹੋਊਗਾ।
ਲੈ ਆ ਹਾਏ,
ਹੁੰਦਾ ਹੀ ਆ ਕੀ ਆ ਮਿਰਚ
ਆਵਾਜ਼ ਕਰਤੀ।
ਲੈ ਕਰਤੀ ਕੀ ਸੱਚ ਵਾ ਉਹ ਸੱਚ ਸੱਚ ਬੋਲਿਆ ਮੈਂ ਨਹੀਂ ਲੈ।
ਅੱਡਾ ਅੱਡਾ ਇਹ ਕਰ ਦੇ।
ਕੀ ਜੀ ਆ ਮੈਂ ਦਊਂਗਾ ਕਿੰਨੇ ਨੇ ਆ।
ਆ ਲੈ ਤੇ ਡੋਲ ਲਈ ਤੂੰ।
ਪਾਪੇ ਡੋਲੀ।
ਰਹਿੰਦੇ ਰਹਿੰਦੇ ਡਿੱਗਣ ਨਹੀਂ ਲੱਗੀ। ਖਾ ਤੂੰ ਤੇ ਖਾ। ਹੂੰ ਹੂੰ ਆਹ
ਸਾਫ ਜਗ੍ਹਾ ਤੇ ਬਹਿ ਜਾਣਾ, ਉਹਨੂੰ ਉਹ ਕੰਫਿਊਜ਼ ਹੋ ਜਾਣਾ, ਉਹਨੇ ਕਿੱਥੋਂ ਖਾਣਾ।
ਬਾਜ ਕੁੱਤਾ ਕਿਹੜਾ ਸੀ ਓਏ?
ਕੱਢ ਵਾ।
ਪੈਟ ਬੁੱਲ
ਐਵੇਂ ਜਨਮ ਸਾਫ ਹੀ ਉਹਦੇ।
ਉਹ ਨਹੀਂ, ਉਹ ਜਿਹੜਾ ਭਈਆ ਨਹੀਂ ਕਹਿੰਦਾਗਾ ਪਿਟਬੁਲ ਹੈ ਬਾਈ ਜੀ, ਪਿਟਬੁਲ ਹੈ ਬਾਈ
ਬਾਜੋ ਕਹਿੰਦਾ ਕਿੱਦਾਂ ਓਏ, ਕਿੱਦਾਂ ਕਹਿੰਦਾ ਗੁਰੂ ਵਾਲਾ?
ਗੁਰੂ ਵਾਲਾ ਬਣੀ ਹੈ ਵੀ।
ਬੀਜੀ। ਉੱਚੀ ਬੋਲ ਉੱਚੀ।
ਓਏ ਹੋਏ ਹੋਏ।
ਉਧਰ ਡਿੱਗ ਰਹਿ ਦੇਣ। ਚਿਮਟਾ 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 ਕਰ
ਕੀ ਕਿੱਦਾਂ ਦਾ ਵਾ, ਕਿੱਦਾਂ ਦਾ ਗੁਰੂ ਵਾਲਾ?
ਖੜਾ ਵਾ।
ਬਾਜੋ ਕਿੱਦਾਂ ਦਾ ਗੁਰੂ?
ਖਾਣਾ ਵੀ ਨਾ।
ਖਾ ਲੋ ਯਾਰ।
ਇਹ ਵੀ ਹੈ।
ਇੱਕ ਪਲੇਟ ਇਹਨਾਂ ਨੂੰ ਲਾ ਦਿਆ।
ਇੱਕ ਪਲੇਟ ਲਾ ਰਿਓ, ਇਕੱਠੇ ਭਰਾ ਖਾਣਗੇ।
ਆਹ ਇਕੱਠੇ ਭਰਾ ਆ ਕੀਤੀ ਨਾ ਭਰਾਵਾਂ ਦੀ ਗੱਲ।
ਆਪਾਂ ਦੋਵੇਂ ਭਰਾ ਖਾਣੇ ਆ ਤੇ ਦੋਵੇਂ ਭਰਾ ਖਾਣਗੇ। ਇੱਕ ਪਲੇਟ ਲਾ ਦਿਓ।
ਇੱਕ ਪਲੇਟ ਲਾ ਦੋ।
ਗੁਰੂ ਵਾਲਾ ਬਣੀਏ ਵੀਰ ਜੀ।
ਬਾਜ ਤੂੰ ਸੁਣਾ ਯਾਰ, ਇਹਦੇ ਮੂੰਹ ਤੇ ਨਹੀਂ ਚੱਚਣ ਡਿਆ, ਤੂੰ ਸੁਣਾ।
ਚਿਮਟਾ ਰੱਖ, ਚਿਮਟਾ ਰੱਖ, ਚਿਮਟਾ ਆਪੇ ਕਰਦਾ ਮੈਂ, ਆਪੇ ਕਰਦਾ, ਮੈਂ ਆਪੇ ਕਰਦਾ। ਆਹ ਹੁਣ ਬੈਠ ਜਾ। ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਨਸ਼ਿਆਂ ਨੂੰ ਛੱਡੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ।
ਇਹ ਬਿਰਜੀ
ਨਹੀਂ ਨਹੀਂ ਘੱਟ ਹੀ ਰਹਿੰਦਾ ਪਾਉਣੀ।
ਬਸ।
ਆ ਕੀ ਸੀ? ਆ ਕਿੰਨੇ ਖਾਣੀ ਹੁਣ?
ਆ ਵੇਖ ਲੋ, ਇਹਨੂੰ ਖਾਣੀ ਨਹੀਂ ਜਾਂਦੀ ਆ, ਵੇਖ ਲੋ ਕਿੱਦਾਂ ਖਾਣ ਡਿਆ ਜੇ।
ਬਾਜ ਨੇ ਕੀਤਾ ਯਾਰ ਏਦਾਂ ਨਾ ਕਰ।
ਬਾ ਤੂੰ ਨਹੀਂ ਨਾ ਕੀਤਾ। ਉਹਨੇ ਲਵੇੜਿਆ ਨਾ, ਤੂੰ ਲਵੇੜਿਆ ਵਾ।
ਦੇਖ ਨਹੀਂ ਆਵੇ ਉਹਦੀ ਕਰ ਲੋਕ ਬਣਾਉਣੇ।
ਹਾਂ,
ਹਾਂ।
ਨਾ ਆ ਗਈ।
ਆ ਗਈ ਆ।
ਆਇਆ ਲੋੜੀ ਨਾ।
ਖਾ ਲਾ, ਖਾ ਲਾ। ਬਾਜ ਆ ਗਈ ਆ, ਖਾਦਾ ਨਹੀਂ ਬਾਕੀ ਹੈ ਕੀ ਆ ਖਾ ਗਏ। ਚੱਲ ਸਾਲਾ ਨਹੀਂ ਖਾਂਦੀ। ਚੱਲ ਚੱਲ ਖਾ ਬਾਜ।
ਆ
ਲੰਮਾ
ਬਾਜ ਜਾਣਾ ਕੱਲ ਓਏ
ਕਹੇ ਅੰਬਰਸਰ ਗਈ ਆ।
ਅੰਮ੍ਰਿਤਸਰ? ਜਾਣਾ ਨਹੀਂ?
ਅੰਮ੍ਰਿਤਸਰ ਲੰਗਰ ਲੱਗਾ।
ਬਾਈ ਵਿਸਾਖੀ ਕਿਤੇ ਵੇਖਣੀ ਆ?
ਅਨੰਦਪੁਰ ਸਾਹਿਬ ਆਣਾ ਨੇ।
ਬਾਈ ਬਾਈ ਵਿਸਾਖੀ ਕਿੱਥੇ ਵੇਖਣੀ ਆ?
ਬਾਈਟ ਔਨ।
ਅਨੰਦਪੁਰ ਸਾਹਿਬ ਜਾਣਾ ਤੂੰ ਬਾਜ? ਕਿਹਦੇ ਨਾਲ?
ਗੱਡੀ ਆ।
ਓਏ ਕੀ ਆ ਵਾ? ਕੀ ਆ ਵਾ? ਕੁੱਤਾ ਵਾ? ਚੱਲ ਨਹੀਂ ਕੱਖਦਾ ਨਹੀਂ, ਗੱਡੀ 'ਚ ਬਹਿ ਯਾਰ, ਬਾਅਦ ਤੂੰ ਬਹਿ।
ਖਾ ਆ ਮਣਾ ਆ ਸੀਟ।
ਆਹੋ ਇਹ ਚੱਲ।
ਆ ਇੱਥੇ ਬਹਿਣਾ।
ਇੱਥੇ ਬਹਿਣਾ ਵਾ, ਚੱਲ ਬਹਿ।
ਮੇਰੇ ਇਸ ਲੱਗ ਉਹ ਆ ਗਈ ਆ।
ਲੈਟਾਂ ਉਹ ਥੱਲੇ।
ਕਿੱਥੇ ਆ? ਆਏ, ਤੁਸੀਂ ਮੈਨੂੰ ਕਿੱਦਾਂ ਪਛਾਣ ਲਿਆ?
ਮਾਮਾ ਤੂੰ ਸਾਡਾ ਸਟਾਰ ਵਾ, ਤੈਨੂੰ ਅਸੀਂ ਪਛਾਣਨਾ ਨਹੀਂ?
ਜਦੋਂ ਮੈਂ ਨਾ ਸੜਕ ਤੋਂ ਹੁੰਦਿਆ, ਤੁਸੀਂ ਕਿੱਦਾਂ ਪਛਾਣ ਲਿਆ?
ਤੂੰ ਸਾਡਾ ਸਟਾਰ ਬੰਦਾ, ਤੈਨੂੰ ਪਛਾਣਨਾ ਨਹੀਂ? ਦੱਸ।
ਅੱਲਾ ਵੇਲਾਂ ਤੇ ਵੀਰ ਬੜੀ ਹੁੰਦਾ।
ਆਹ ਕਾਂਡਿਆ ਵਾ, ਆਹ ਕਾਂਡਿਆ ਵਾ।
ਖਾ ਖਾ ਭੈਣ ਦੇ ਯਾਰ।
ਕਹਿੰਦਾ ਕਹੋ ਭੈਣ ਦੀ ਯਾਰ। ਉਹ ਵਧਾ ਕੇ ਆਈ ਸਾਲੇ, ਵਧਾ ਕੇ ਆਈ।
ਆਓ ਵੇ ਵੇ ਆਹ ਕਾਂਡਿਆ ਵਾ।
ਬਾਜ ਵਧਾ ਕੇ ਆਈ। ਆਪਣੀ ਹਲਦੀ ਨਾ ਗੱਡੀ
ਇੱਥੇ ਬੜਾ ਇੱਥੇ ਬੜਾ।
ਹੌਲੀ ਸੈਂਟਰ ਰੱਖਣੀ ਸਿੱਧੀ ਸਿੱਧੀ ਗੱਡੀ। ਇਹ ਹੌਲੀ ਹੌਲੀ ਏਦਾਂ ਕਰ ਦਿੰਦੇ ਆ, ਇੱਧਰ ਰੱਖੀ ਸਿੱਧੀ ਸਿੱਧੀ।
ਆਪ ਨੂੰ ਹੁੰਦੀ ਨਹੀਂ, ਤੂੰ ਸਿਖਾਉਣ ਡਿਆ ਈ। ਓਏ ਹੋਏ ਵੇ ਵੇ
ਹੈ ਬਾਇਆ ਕਰ ਓਏ ਬਾਬਾ।
ਨਹੀਂ ਕਰਦਾ, ਨਹੀਂ ਕਰਦਾ।
ਉਹ ਨਹੀਂ ਨਹੀਂ, ਏਦਾਂ ਕਰੀਏ, ਸੱਟ ਲੱਗ ਜਾਣੀ ਅੱਡੇ।
ਬੜਾ ਕਰ ਯਾਰ ਮੇਰੇ
ਉਹ ਸਾਲਿਆ ਇਹਦਾ ਉਹ ਵਾਜਾ ਨਹੀਂ ਗੱਡੀ ਮਾਮਾ।
ਕਿੱਥੇ ਕੋਈ ਵੀ ਨਹੀਂ ਹੈਗਾ ਸ਼ਕਲ।
ਉਹ ਸਾਲਾ ਕੁੱਤਿਆ
ਰਹਿਣ ਦੇ, ਨਹੀਂ ਕਰਦਾ।
ਜੇ ਕੀਤਾ ਨਾ ਵੱਜਣੀਆਂ ਬਣੀਆਂ ਫਿਰ ਪਿਆਰ ਲੈ ਫੇਰ ਆਰਾਮ ਨਾਲ ਰਮਾਨ।
ਉਹ ਗਾੜੀ ਗੱਡੀ ਆ ਗਈ, ਗਾੜੀਆਂ ਉਹ ਗਾੜੀਆਂ ਗੱਡੀ ਆ ਗਈ ਹੋਵੇ।
ਉਹ ਗੱਡੀ ਆਉਣੀ, ਗੱਡੀ ਆਉਣੀ, ਗੱਡੀ ਆਉਣੀ।
ਨਹੀਂ ਕਰਦਾ।
ਵੀਰ ਤੁਹਾਨੂੰ ਡਰ ਲੱਗਣ ਡਿਆ ਤੈਨੂੰ ਬਹਿ ਕੇ? ਲੱਗਣ ਡਿਆ ਬ్రో? ਨਹੀਂ ਲੱਗਣ ਡਿਆ? ਕੋਈ ਨਹੀਂ ਲੱਗੂ ਫਿਰ।
ਹੌਲੀ ਚਲਾ ਬਾਜ, ਹੌਲੀ ਚਲਾ ਬਾਜ, ਹੌਲੀ ਚਲਾ
ਓਏ ਓਏ,
ਓਏ ਹੌਲੀ ਚਲਾ ਬਾਈ।
ਬਾਜ, ਇਦਾਂ ਨਾ ਕਰ, ਸੱਟ ਲੱਗ ਜਾਣੀ ਆ।
ਉਹ ਸਾਰੇ ਵੇੜੇ ਕਰਾ।
ਉਹ ਤਾਂ ਛੱਡੀ ਸਹੀ ਆ, ਛੱਡੀ ਆ, ਕੁੱਟ ਛੱਡਦਾ।
ਅਜੇ ਛੱਡੂ ਨਾ ਸਾਰੇ। ਆਈ ਹੱਥ ਉਹ ਮਾਮਾ ਵੱਢਣਾ ਹੀ ਆਈ।
ਉਹ ਬਾਅਦ ਚ ਬੁੱਢੀ ਨਾਲ ਚੁੱਕਦੀ ਗਾੜੀ, ਉਹ ਵੇਲਾ ਤੁਰੀ ਜਾਂਦੀ ਬਾਪੂ ਹੀ ਸਾਲਿਆ।
ਓਏ ਓਏ ਬੀਬੀ, ਬੀਬੀ ਆਉਂਦੀ ਆ।
ਬਾਪੂ ਸਾਰੇ ਇੱਥੇ ਵੱਜਣਾ ਹੀ ਜਾ ਕੇ। ਉਹਨੂੰ ਸਾਲਿਆ ਨੇ ਢਿੱਡਾ ਲਾ ਦੇਣੀ ਬਾਪੂ ਤੇਰੀ ਭੈਣ ਨੂੰ। ਉਹ ਆਇਆ ਆਇਆ ਮੇਰੇ ਗੱਡੀ ਉਹਦੀ ਪੱਟਿਆ। ਉਹ ਤੇਰੀ ਭੈਣ ਨੂੰ ਟਰਾਕੀ ਆ ਸਿੱਧੀ ਆ। ਆ ਮੇਰੇ ਦੋ ਮਿੰਟ ਗੱਲ ਕਰੀ, ਇਹ ਪਰੇ ਕਰੀ।
ਚੰਗਾ ਚੰਗਾ
ਡੈਡੀ ਨੂੰ ਨਾ ਭੇਜੀ ਜਾਂਦਾ ਉਹ ਤਾਂ ਡੈਡੀ ਨੂੰ ਤਾਂ ਪਹੁੰਚੂਗੀ ਜੇ ਤਾਂ ਏਦਾਂ ਕਰੇਂਗਾ ਤੇ ਬੰਦਿਆਂ ਵਾਂਗੂ ਚਲਾ, ਬੰਦਿਆਂ ਵਾਂਗੂ ਫੇਰ ਨਹੀਂ ਆਖਿਆ ਤਾਂ ਡੈਡੀ
ਬਾਜ ਮੈਂ ਨਹੀਂ ਲੈ ਵੱਡੇ ਲਵਾਏ ਈ ਓ। ਗੜੀ ਹੈ ਕੌਣ ਜਿਹਨੂੰ ਹਰਨ ਮਾਰਨ ਡਿਆ ਵਾਂ?
ਗੁਰੂ ਵਾਲਾ ਬਣੀਏ ਭੇਜੀ ਸਾਰੇ।
ਨਾਲੇ ਕੋਈ ਵੱਜਣਾ।
ਬਾਈ ਬਸ ਬਸ ਸਾਈਡ ਤੇ ਹੁਣ ਬਸ ਹੋਇਆ, ਬਸ ਬਸ ਹੁਣ ਮੈਂ ਫਿਰ ਚੱਲ ਜਾਣਾ ਈ, ਮੈਂ ਚੱਲ ਜਾਣਾ, ਮੈਂ ਆਇਆ ਨਹੀਂ ਕਰਨਾ ਮੁੜ ਕੇ।
ਤੇ ਇੱਕ ਵਾਰ ਵਨ ਵਨ ਬੇਟਾ।
ਮੰਮਾ ਨੂੰ ਰੁੱਖ ਚੋਂ ਕੱਢਣਾ ਨਹੀਂ ਉਹ ਕਿਸੇ ਨੇ ਵੀ। ਆਹੋ ਉਹੀ ਗੱਲਾਂ ਕਰਦਾ ਤੂੰ। ਰੁੱਖ ਰੁੱਖ ਪਿੰਡ ਵਾਲਾ ਮੋੜ ਆ ਗਿਆ ਹੁਣ, ਥੋੜਾ ਔਖਾ ਡਿਫੀਕਲਟ ਆ ਕੰਮ, ਥੋੜਾ ਥੋੜਾ ਡਿਫੀਕਲਟ। ਹੌਲੀ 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 ਹੌਲੀ, ਮੋੜ ਤੇ ਮੋੜ ਤੇ ਸਾਲਿਆ।
ਯਾਰ ਯਾਰ ਚੱਲ ਵਨ ਵਨ।
ਬਟਾਲੇ ਕਿਉਂ ਜਾਣਾ ਤੂੰ ਹੁਣ ਅੱਧੀ ਰਾਤੀ?
ਕਮਾਲ ਵੇਖਣ ਕੀ ਕਹਿੰਦੇ ਨਾ ਬਾਜ ਬਟਾਲੇ।
ਤੇਰਾ ਪਿਓ ਦੇਖ।
ਸੌਖਾ ਹੁਣ ਜਾ ਜਾਂ ਤੇਰੇ ਪਿਓ ਨੂੰ ਵੇਖਣ ਲਈ।
ਆ ਕਿੱਦਾਂ ਕਰਦਾ?
ਨਹੀਂ ਦੱਸਣਾ ਹੀ ਨਹੀਂ ਕੁਝ ਵੀ। ਉਹ ਮਾਮਾ ਡਿਆ ਗੰਦ ਬਕਣ ਬੜਾ ਡਿਆ। ਹੁਣ ਉਹ ਕਿੰਨਾ ਕੁਝ ਕੱਟਣਾ ਪੈਣਾ, ਟੂੰ ਟੂੰ ਕਰਨਾ ਪੈਣਾ।
ਨਾ ਦੇ ਯਾਰ, ਨਾ ਦੇ ਯਾਰ।
ਉਹ ਸੱਚ ਤੁਹਾਡਾ ਘਰ ਐਨੂੰ ਨਹੀਂ?
ਨਹੀਂ ਨਹੀਂ,
ਹਾਂ ਮੈਨੂੰ ਚੇਤਾ ਭੁੱਲ ਗਿਆ, ਮੈਂ ਕੋਠਿਓਂ ਡਿੱਗ ਗਿਆ ਸੀ।
ਇਹ ਐਨੂੰ ਪਾਈ ਗਾੜੀਆਂ ਦੀ,
ਤੂੰ ਕੋਠੋਂ ਡਿੱਗ ਗਿਆ?
ਉਦਾਂ ਡਿਆ, ਤੂੰ ਸੀਰੀਅਸ ਲੈ ਨਾ ਗੱਲ।
ਐਨੂੰ ਪਾਈ
ਪਾ ਲੈਂਦੇ ਆ ਬਈ।
ਟਾ।
ਆ ਬਾਬੇ ਗਲੀਆਂ ਹੀ ਬੜੀਆਂ ਤੁਹਾਡੇ ਪਿੰਡ 'ਚ ਤੇ।
ਗਾੜੀ ਗਾੜੀ ਆਏ ਆੜੀ।
ਆੜੀ ਫੜੇ
ਨਹੀਂ ਨਹੀਂ ਨਹੀਂ, ਆ ਨਹੀਂ ਉਹ ਲਗਾੜੀ।
ਉਹ ਨਹੀਂ ਆਦੀ ਜਾਣਾ ਮੰਮਾ, ਗੜੀ ਨਿੱਕੀ ਗਲੀ, ਅਸੀਂ ਕਿੱਥੇ ਜਾਣਾ ਈ?
ਮੋੜ ਨਹੀਂ ਕੱਟੇ ਜਾਂਦਾ, ਬਾਜ ਬੈਠਾ ਗੋਦੀ 'ਚ ਓਏ। ਗੋਡੇ ਤੇ ਬਾਈ ਦੇ ਗੋਡੇ ਯਾਰ ਤੇ ਬਾਜਾ ਕਰਤਾ ਹੀ।
ਲੈ
ਓਏ ਇੱਕ ਮਿੰਟ, ਬਾਜ ਨੂੰ ਕਰ ਲੈਣ ਜੋ ਕਰਦਾ ਵੇ ਲੈਂਦੇ।
ਓਯੋ ਓਯੋ
ਖਰਾਬ ਹੋ ਗਈ ਯਾਰ।
ਓਯੋ, ਬਾਜੇ ਗੱਡੀ ਬੰਦ ਹੋ ਗਈ ਓ। ਲੈ ਲੈ
ਉਹ ਭਾ ਤੁਹਾਡਾ ਕੰਡਾ ਹੀ ਖਰਾਬ ਆ।
ਆਈ ਲਾਈਟ
ਚਲੋ ਉਧਰੋਂ ਉਧਰ ਚਲੋ, ਸਟਾਰਟ ਕਰਨੀ ਪੈਣੀ, ਸਟਾਰਟ ਕਰਨੀ ਪੈਣੀ, ਸਟਾਰਟ ਨਹੀਂ ਹੋਣੀ ਦਾ।
ਆ ਗਿਆ, ਹੋ ਗਿਆ।
ਉਧਰ ਬਹਿ, ਵੀਰ ਕੋ ਬਹਿ, ਸਨੀ ਵੀਰ ਕੋ ਚੱਲ ਜਾ, ਸਨੀ ਵੀਰ ਕੋ ਚੱਲ ਜਾ।
ਚੱਲ ਚੋ।
ਸਨੀ ਵੀਰ ਦਾ ਮੂੰਹ ਵੇਖ ਕਿੱਡਾ ਸੋਹਣਾ ਲੱਗਣ ਡਿਆ, ਐ ਲੱਗਣ ਡਿਆ ਜਿੱਦਾਂ ਕਿਸੇ ਨੇ ਤਾਇਆ ਤਾਇਆ ਥੁੱਕਿਆ ਹੁੰਦਾ।
ਲੈ,
ਚੱਲ ਪਰੇ ਕਰ, ਪਰੇ ਹੋ ਕਾਲੂ।
ਕੀ ਪਰੇ ਕਰਾਂ ਕਾਲੂ
ਕਾਲੂ
ਬਾਈ ਗੱਲ ਬਾਈ। ਇਹ ਆ ਵਾਲਾ, ਆ ਵਾਲਾ।
ਕਿੱਥੇ ਚਲ ਗਿਆ ਬਾਜ? ਲੈ
ਇਹ ਬਾਜ ਵਾ ਕਿ ਤੀਵੀਂ ਬਾਜ ਆ? ਪੱਦ ਕਿੰਨੇ ਮਾਰਿਆ ਸਹੁੰ ਖਾਓ ਦੱਸੋ ਓਏ। ਵੇਖਿਆ ਬਾਜ ਤੂੰ ਪੱਦ ਛੱਡੀ ਜਾਂਦਾ ਮਾਮਾ।
ਮੈਂ ਸੜਿਆ ਆਈਓ।
ਕੀ ਖਾਦਾ ਓਏ ਤੂੰ? ਇਹ ਗੋਲ ਗੱਪੇ ਨਿਕਲਦੇ ਈ।
ਨੱਕ ਘੁੱਟਣੇ ਲਵਾਤਾ ਈ ਮਾਮਾ। ਬਾਰੀਆਂ ਖੋਲ ਯਾਰ।
ਓ ਇੰਨੀ ਸਮੈਲ। ਓ ਹੁਣ ਵੇ।
ਹੁਣ ਕਹਿ ਨੂੰ ਇਹਨੂੰ ਨਹੀਂ ਨਾ
ਹਾਂ, ਐਨੂੰ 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 ਐਨੂੰ।
ਯਾਰ, ਇੱਕ ਤੁਸੀਂ ਨਿੱਕੀਆਂ ਨਿੱਕੀਆਂ ਗਲੀਆਂ ਬਣਾਈਆਂ ਵਾ।
ਤੂੰ ਭੈਣ ਯਾਰ, ਤੇਰੇ ਘਰ ਜਾਂਦਾ ਨਹੀਂ ਲੱਗੇ ਤੇ ਆ।
ਸੌਖਣਾ ਭੈਣ ਦੇ ਯਾਰ, ਗਾਣਾ ਸੁਣ ਕੇ ਉਹਦੇ ਕੋਲ।
ਤੈਨੂੰ ਕਿਹਾ ਵਾ, ਤੈਨੂੰ ਕਿਹਾ ਵੀਰ, ਗੱਡੀ ਤੂੰ ਚਲਾਉਣ ਡਿਆ।
ਆ ਮੈਂ ਤੈਨੂੰ ਗਿਆ ਵਾ ਕਵਰ ਤੈਨੂੰ ਕਰ ਵਾਲਾ ਸੀ। ਸਾਨੂੰ ਘੇਰਨਾ ਆਉਂਦਾ ਬੰਦੇ ਨੂੰ।
ਬੜੇ ਬੇ ਕੋਲ ਬੰਦ ਕਰ।
ਬਾਜ ਓਏ, ਚੱਲਾਂ ਮੈਂ, ਚੰਗਾ ਹਰੇ, tata bye bye, love you. ਖੋਲੀ ਨਾ ਬੜੇ ਖੋਲੀ ਜੇ, ਮੈਂ ਚੱਲਾਂ ਘਰ ਨੂੰ, ਟਾਈਮ ਬੜਾ ਹੋ ਗਿਆ।
ਉਹ ਸੜ ਕਰ ਇੱਕ ਝੂਟਾ ਲਿਆ ਦੇ।
ਸੈਲ ਓਏ, ਇੱਕ ਝੂਟਾ ਥੋੜਾ ਜੇ।
ਆਈ ਬਾਜ ਆ ਵਾ।
ਉੱਧਰ ਨਹੀਂ ਸਾਡਾ ਘਰ। ਉਹ ਇੱਧਰ ਨਹੀਂ ਆ।
ਬਾਜ ਕਾ ਕੁੱਤਾ ਪੈਣ ਡਿਆ ਪਿਆ ਯਾਰ ਨੂੰ।
ਬਾਜ ਕੁੱਤਾ ਵਾ, ਵਿਖਾਈ ਸੱਚ ਮਾੜੀ ਲੋਡ ਲੈਣ ਮਾੜੀ।
ਬਾਜ ਨੂੰ ਚੁੱਪ ਕਰਾ ਓਏ।
ਰੁਕ ਰੁਕ ਰੁਕ। ਹੁਣ ਉਤਰ ਉਧਰ ਜੋ ਜੇ ਛੱਡ ਗਿਆ ਓਏ,
ਮੇਰੀਆਂ ਚੱਪਲਾਂ ਬਣਾਈ ਮੈਂ।
ਛੱਡ ਗਈ ਆਪਾਂ ਨੂੰ। ਛੱਡ ਕੇ ਉਹਨੇ ਰੁਕ ਜਾ, ਤੈਨੂੰ ਛੱਡ ਕੇ ਆਉਂਗੇ ਫੇਰ ਜਾਣਾ, ਇੱਧਰ ਜਾਣਾ।
ਲੈ
ਚੱਲ ਚੱਲ।
ਉਹ ਕਿੱਥੇ ਗਈ ਮੇਰੀ ਚੱਪਲ?
ਲੈ ਓ
ਮੇਰੀ ਚੱਪਲ।
ਛਿਪਲ ਤੇਰੀ, ਛਿਪਲ ਤੇਰੀ ਓਏ।
ਸਾਡੀ ਜਬਲਾ ਟ੍ਰੈਂਡ ਹੀ ਸੀ ਯਾਦ ਹੋਊਗਾ।
ਉਤਰ ਜਾ।
ਚੱਪਲ ਦੇ ਪਾ ਜੋੜ ਤਾਂ ਐਂ ਲੱਗਦਾ ਲੰਗਰ ਖਾਣ ਲੱਗਾ ਹੁੰਦਾ। ਹਾਂ ਹਾਂ, ਚੱਲ ਚੱਲੀਏ। ਚਾਹ ਨਹੀਂ ਪੀਣੀ? ਕੌਫੀ ਆ? ਕੀ ਵੀ ਹੋਣਾ ਮੈਨੂੰ ਹੈ?
ਆਈ।
ਇਹੀ ਵੀ ਨਾ ਤੂੰ ਸਵੇਰੇ ਸਵੇਰੇ ਉੱਠ ਕੇ ਉਹ ਦਰਵਾਜ਼ਾ ਲਵਾ ਲਿਆ ਜੇ, ਵਧਾਈ ਹੋਵੇ ਤੁਹਾਨੂੰ ਬਹੁਤ।
ਆ ਬੰਦ
ਪਾਲਟੀ ਬਾਜ
ਬੰਦ ਕਰ, ਬੰਦ। ਬੁੰਡੀ ਕਿਉਂ ਮੇਰੀ ਮੇਰੀ ਬੁੰਡੀ ਆਪਣੇ ਢਿੱਡ ਜਾ ਕੇ ਬੰਦ।
ਹੈ ਢਿੱਡ ਤੇਰੇ ਪਾਲਟੀ
ਕਿਆ ਪਰ ਬੁਆ
ਬੁਆ ਆ
ਹਟੀ ਤੇ ਉਹ।
ਲੈ ਆ ਕਾਂਡਿਆ।
ਇੱਥੋਂ ਕੰਟ ਦਾ।
ਓਏ ਨਹੀਂ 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 ਨਹੀਂ, ਓਏ ਹੋਏ ਓਏ ਹੋਏ, ਨਹੀਂ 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 ਨਹੀਂ, ਰਹਿਣ ਦੇ।
ਉਹ ਨਹੀਂ ਨਹੀਂ ਏ ਓਏ ਹੋਏ, ਨਹੀਂ ਟੱਪੀ ਜਾਣੀ ਬਾਜ ਕੋ, ਨਹੀਂ ਟੱਪੀ ਜਾਣੀ।
ਰੁਕ ਜਾ।
ਉਹ ਰਹਿਣ ਦੇ, ਉਹ ਸੱਟ ਲੱਗ ਜਾਣੀ ਆ।
ਉਹ ਨਹੀਂ, ਟੱਪ ਲੈਣੀ, ਟੱਪ ਲੈਣੀ, ਟੱਪ ਲੈਣੀ ਆ। ਉਹ ਨਹੀਂ।
ਅੱਛਾ, ਇਹੀ ਆ ਹੋਮਲੈਂਡ ਵਾਲੀ।
ਹਲਾ।
ਓਏ ਆ ਗਏ, ਆ ਗਏ, ਓਏ ਆ ਗਏ, ਆ ਗਏ,
ਉਹ ਆ ਗਈ, ਆ ਗਈ।
ਆਏ।
ਆ ਗਏ।
ਓਏ ਇੱਕ ਮਿੰਟ, ਹੋਮ ਡਿਲੀਵਰੀ। ਆ ਪਛਾਣ ਲਓ ਬੰਦਾ ਡਾਈਏ।
ਹਾਂ, ਪੰਜ ਪੀਤੀ ਓਏ।
ਚਲੋ ਫਿਰ ਚਲੋ, ਚੰਗਾ ਭਾਈ, ਮਿਲਦੇ ਆ।
ਆਜੋ
ਓਕੇ, ਨਹੀਂ ਨਹੀਂ, ਬਸ ਮਿਹਰਬਾਨੀ।
ਨਹੀਂ ਬਸ ਬਸ, ਚੱਲੀਏ, ਹਨੇਰਾ ਬੜਾ ਹੋਣ ਡਿਆ।
ਆ ਜਾ ਦੁੱਧ।
ਵਾਹ।
ਹੈਂ?
ਬਸ ਬਸ ਬਸ, ਓਕੇ ਵੀਰ, ਚੰਗਾ ਬਾਏ।
ਬਹੁਤ ਚੰਗਾ ਓਏ।
ਚੰਗਾ ਬਾਏ। ਮੈਂ ਪਾਲਟੀ ਕਹਿੰਦਾ ਮੈਂ ਖਾ ਲਈ।
ਵੇਲਾ।
ਕਾਦੀ?
ਅਬ ਦਰਵਾਜ਼ਾ ਨਵਾਂ ਲਵਾਇਆ ਮੈਂ ਤੁਸੀਂ
ਉਹ ਬਾਈ ਨਹੀਂ ਕਰਨੀ ਇਹਨੂੰ।
ਮਾਏ ਕਰਦੇ ਉਧਰ, ਮਾਏ ਕਰ ਦੇ।
ਬਾਜ। ਓਏ ਹਾਂ, ਕਿਹੜੀ ਬਾਏ ਹੁੰਦੀ ਓਏ?
ਵੇਲਾ।
ਉਂਗਲ ਸਹੀ ਕਰਿਆ ਕਰ, ਤੈਨੂੰ ਮੈਂ ਬੜੀ ਵਾਰੀ ਗਿਆ।
ਠੀਕ ਹੈ ਤੇ ਇਹ ਮਾਮਾ ਤੈਨੂੰ ਬੜੀ ਵਾਰੀ ਕਹਿ ਸਕਦਾ।
ਚੰਗਾ ਬਾਏ, ਲਵ you ਬਾਜ,
ਚੱਲ ਬਾਏ। ਲੈ।
ਚੱਲ ਲਵ you ਕਰ ਦੇ ਉਹ,
ਲਵ you.
Love you.
love you ਕਰ ਦੇ।
ਹੈ ਉੱਚੀ ਬੋਲ,
ਲਵ you.
ਫਲੈਂਕ ਫਲੈਂਕ ਫਲੈਂਕ
ਸੁਣਿਆ ਨਹੀਂ ਮੈਨੂੰ।
Love you.
ਕਿਸ ਕਰ ਦੇ, Flank ਕਿਸ ਕਰ ਦੇ, ਫਲੈਂਕ ਕਿਸ।
ਆਏ।
ਹੇ ਚੱਲ ਚੰਗਾ।
ਚੰਗਾ ਹੁਣ।